ਹਾਂਜੀ ਪ੍ਰਧਾਨ ਸਾਹਿਬ, ਕੀ ਨਾਮ ਹੈ ਤੁਹਾਡਾ, ਕਿਹੜੀ ਜਥੇਬੰਦੀ ਤੋਂ?
ਅਸੀਂ ਮੈਂ ਗੁਰਜੰਟ ਸਿੰਘ ਧੌਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬਲਾਕ ਦੇ ਸੀਨੀਅਰ ਮੀਤ ਪ੍ਰਧਾਨ ਬਰਨਾਲਾ ਬਲਾਕ ਦੇ। ਮੇਰੇ ਨਾਲ ਨੇ ਜਸਵੰਤ ਸਿੰਘ ਜੀ, ਬਲਾਕ ਪ੍ਰਧਾਨ ਪਿੰਡ ਸੰਘੇੜਾ। ਅਸੀਂ ਅੱਜ ਜਿਹੜੇ Travel ਏਜੰਟ ਨੇ, ਇਹਨਾਂ ਨੇ ਸਾਡੇ ਇੱਕ ਗਰੀਬ ਪਰਿਵਾਰ ਨਾਲ, ਗਰੀਬ ਕਿਸਾਨ ਨਾਲ ਠੱਗੀ ਮਾਰੀ ਹੈ। ਬਾਹਰ ਭੇਜਣ ਦੇ ਨਾਂ ਤੇ ਇਹਨਾਂ ਨੇ ਸਤਾਈ ਲੱਖ ਰੁਪਈਆ ਲੈ ਕੇ, ਪਲੱਸ ਪੰਜ ਲੱਖ ਰੁਪਈਆ ਟਿਕਟਾਂ ਨਾਲ ਲੈ ਕੇ ਭਰਾ ਕੇ ਉਹਨਾਂ ਨੂੰ ਨਕਲੀ ਵੀਜ਼ੇ ਦੇ ਕੇ ਦਿੱਲੀ ਭੇਜਤਾ, ਜਿੱਥੇ ਕਿ ਸਾਡੇ ਬੰਦਿਆਂ ਨੂੰ ਗੁੰਮਰਾਹ ਕਰਕੇ ਰੱਖਿਆ ਗਿਆ। ਉੱਥੋਂ ਸਾਨੂੰ ਏਅਰਪੋਰਟ ਤੋਂ ਵਾਪਸ ਮੋੜਤਾ ਵੀ ਤੁਹਾਡੇ ਤਾਂ ਇਹ ਵੀਜ਼ੇ ਨੇ ਜਿਹੜੇ ਨਕਲੀ ਨੇ। ਉੱਥੋਂ ਘੱਟੋ ਘੱਟ ਵੀ ਖਾਸੇ ਦਿਨ, ਪੰਦਰਾਂ ਵੀਹ ਦਿਨਾਂ ਦੇ ਲਗਭਗ ਰੱਖ ਕੇ ਤੇ ਗੁੰਮਰਾਹ ਕਰਕੇ, ਜਾਣੇ ਦੀ ਕਹਿਣ ਦਾ ਭਾਵ ਹੈ, ਉੱਥੇ ਰੱਖੇ ਗਏ। ਇਹਨਾਂ ਨੂੰ ਭੇਜਿਆ, ਜਦੋਂ ਇਹ ਅਸੀਂ agency ਤੋਂ ਚੈੱਕ ਕਰਾਏ ਤਾਂ ਵੀਜ਼ੇ ਨਿਕਲੇ ਹੈਗੇ, ਫੇਕ ਨਿਕਲੇ ਆ, ਹਾਂ, ਨਕਲੀ ਵੀਜ਼ੇ ਨਿਕਲੇ ਹੈਗੇ।
ਨਕਲੀ ਵੀਜ਼ੇ ਨਿਕਲੇ।
ਉਸ ਸੰਬੰਧ ਵਿੱਚ ਉਸ ਤੋਂ ਬਾਅਦ ਇੱਕ ਸਾਲ ਬਾਅਦ ਦੇ ਲਗਭਗ ਹੋ ਗਿਆ ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਵੀ ਪੈਸੇ ਵਾਪਸ ਕਰੋ, ਹੋਰ ਕਰੋ, ਪਰ ਇਹਨਾਂ ਨੇ ਕੋਈ ਰਾਹ ਪੱਲਾ ਨਾ ਦਿੱਤਾ। ਫਿਰ ਥੋੜੇ ਹੁਣ ਕੁਝ ਸਮਾਂ ਪਹਿਲਾਂ ਸਾਡੇ ਨਾਲ ਇੱਕ ਲਿਖਤੀ ਇਕਰਾਰਨਾਮਾ ਹੋਇਆ, ਉਹਦੇ ਵਿੱਚ ਇਹਨਾਂ ਨੇ ਸਾਨੂੰ ਪੈਸਿਆਂ ਦੇ ਚੈੱਕ ਰਾਹੀਂ ਮੋੜਨ ਦਾ ਮਤਲਬ ਕਿ ਇਹਨਾਂ ਨੇ ਭਰੋਸਾ ਦਿੱਤਾ, ਪਰ ਉਸ ਤੋਂ ਬਾਅਦ ਵੀ ਇਹ ਇਕਰਾਰਨਾਮਾ ਕਰਕੇ ਸਾਡਾ ਇਹ ਜਿਹੜਾ ਭਰੋਸਾ ਇਹਨਾਂ ਨੇ ਤੋੜਿਆਗਾ। ਤੇ ਇਸੇ ਕਰਕੇ ਅਸੀਂ ਬੀਕੇਯੂ ਡਕੌਂਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਬੂਟਾ ਸਿੰਘ ਬੁਰਜ ਗਿੱਲ ਤੇ ਬਲਾਕ ਦੇ ਅਗਵਾਈ ਦੇ ਵਿੱਚ ਅਸੀਂ ਉਸ ਗਰੀਬ ਪਰਿਵਾਰ ਦੇ ਨਾਲ ਖੜੇ ਆ, ਤੇ ਜਿੰਨਾ ਚਿਰ ਕੋਈ ਇਨਸਾਫ ਨਹੀਂ ਮਿਲਦਾ ਤੇ ਓਨਾ ਚਿਰ ਇਹਨਾਂ ਦਾ ਜਿਹੜਾ ਇਹ ਦਫ਼ਤਰ ਹੈ ਉਹਦਾ ਅਸੀਂ ਘਿਰਾਓ ਕਰਕੇ ਰੱਖਾਂਗੇ। ਤੇ ਅਸੀਂ ਆਪਦੇ ਪਿੰਡਾਂ ਵਿੱਚ ਇੱਥੇ ਜੋ ਸਾਡੀ ਜਲੰਧਰ ਜ਼ਿਲ੍ਹੇ ਦੇ ਵਿੱਚ ਇਕਾਈਆਂ ਨੇ, ਉਹਨਾਂ ਨੂੰ ਵੀ ਅਸੀਂ ਮਤਲਬ ਕਿ ਖਬਰ ਕਰਤੀ ਹੈ ਵੀ ਇੱਥੇ ਹੋ ਸਕਦਾ ਕੱਲ ਤੋਂ ਵੱਡਾ ਵੀ ਜਾਂ ਪ੍ਰੋਗਰਾਮ ਦੇਵਾਂਗੇ। ਤੇ ਜਿੰਨਾ ਚਿਰ ਇਹ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦੇ, ਸਾਡੇ ਪੈਸੇ ਗਰੀਬ ਪਰਿਵਾਰ ਦੇ ਵਾਪਸ ਨਹੀਂ ਮੋੜਦੇ, ਤੇ ਅਸੀਂ ਪੱਕਾ ਇਹਨਾਂ ਦਾ ਬਾਰ ਬੰਦ ਕਰਕੇ ਰੱਖਾਂਗੇ ਤੇ ਓਨਾ ਚਿਰ ਇੱਥੋਂ ਨਹੀਂ ਜਾਵਾਂਗੇ।
ਕੀ ਨਾਮ ਕੀ ਹੈ ਦਫ਼ਤਰ ਦਾ, ਇਮੀਗ੍ਰੇਸ਼ਨ ਦਫ਼ਤਰ ਦਾ, ਕੌਣ ਹੈਗੇ ਨੇ?
ਇਹਨਾਂ ਦਾ ਐਮ ਐਮ ਬਾਈ ਉਹ ਹੈਗਾ ਇਹਨਾਂ ਦਾ ਨਾਮ ਅੰਗਰੇਜ਼ੀ ਚ, ਸਾਨੂੰ ਇੰਨਾ ਉਹ ਨਹੀਂ, ਐਮ ਬਾਈ Travel ਵਾਲੇ ਨੇ ਇਹਨਾਂ ਦਾ ਇਹਨਾਂ ਨੇ ਠੱਗੀ ਮਾਰੀ ਹੈ, ਬਹੁਤ ਮੋਟੀ ਠੱਗੀ ਮਾਰੀ।
ਮਾਈ travel. ਹੂੰ ਪਰ ਇਹ ਪ੍ਰਧਾਨ ਸਾਹਿਬ, ਕਿੰਨੇ ਸਮੇਂ ਪਹਿਲਾਂ ਆਪਣੇ ਜਿਹੜਾ ਪਰਿਵਾਰ ਸੀਗਾ ਇਹਨਾਂ ਦੇ ਕੋਲ ਆਇਆ ਸੀਗਾ ਵੀਜ਼ਾ ਲਗਵਾਉਣ ਦੇ ਲਈ?
ਇੱਕ ਸਾਲ ਹੋ ਗਿਆ ਜੀ ਲਗਭਗ।
ਇੱਕ ਸਾਲ ਪਹਿਲਾਂ ਆਇਆ ਸੀਗਾ।
ਹਾਂ ਜੀ, ਹਾਂ, ਦੋ ਹਜ਼ਾਰ ਤੇਈ ਚ ਕਹਿੰਦਾ ਸੀਗਾ ਜੀ।
ਤੇ ਵੀਜ਼ਾ ਜਿਹੜਾ ਲਵਾਇਆ ਸੀ ਕੈ- ਕੈਨੇਡਾ ਦਾ ਲਵਾਇਆ ਸੀਗਾ? ਕੈਨੇਡਾ ਦਾ ਸੀਗਾ। ਤੇ ਕੀ ਵੀਜ਼ਾ ਵਰਕ ਪਰਮਿਟ ਕਿਹਾ ਸੀ ਇਹਨਾਂ ਨੇ ਕਿ ਵਿਜ਼ਿਟਰ ਵੀਜ਼ਾ ਕਿਹਾ ਸੀਗਾ?
ਇਹ ਇਹਨਾਂ ਦਾ ਤਾਂ ਪਤਾ ਹੀ ਨਹੀਂ ਜੀ ਇਹ ਕੀ ਕਹਿ ਕੇ ਲਵਾਉਂਦੇ ਆ।
ਅੱਛਾ।
ਸਾਨੂੰ ਤਾਂ ਇਹ ਆ ਕੇ ਜਦੋਂ ਆਉਣੇ ਆ ਉਦੋਂ ਤਾਂ ਸਾਨੂੰ ਐ ਸੁਪਨੇ ਦਿਖਾ ਦਿੰਦੇ ਆ ਵੀ ਬਸ ਤੁਸੀਂ ਤਾਂ ਵੜ ਗਏ ਕੈਨੇਡਾ 'ਚ, ਤੁਸੀਂ ਵੜ ਗਏ ਆਸਟ੍ਰੇਲੀਆ 'ਚ, ਤੁਸੀਂ ਵੜ ਗਏ ਅਮਰੀਕਾ 'ਚ।
ਹੂੰ
ਪਰ ਜਦੋਂ ਸਾਡੇ ਰੁਪਈਏ ਇਹਨਾਂ ਦੀ ਜੇਬ 'ਚ ਆ ਜਾਂਦੇ ਆ, ਫੇਰ ਤਾਂ ਇਹ ਸਾਨੂੰ ਕਹਿੰਦੇ ਵੀ ਤੁਸੀਂ ਕੱਖਾਂ ਵਾਲੀ ਖੁਰਲੀ 'ਚ ਬੈਠੋ, ਇੱਥੋਂ ਨਹੀਂ ਨਿਕਲਣਾ। ਜੇ ਸਾਤੋਂ ਪੈਸੇ ਮੰਗੇ ਆ ਤਾਂ ਇਹ ਗੁੰਡਾਗਰਦੀ ਵੀ ਕਰਦੇ ਆ। ਆਪਦੇ ਜੇ ਦੋ ਚਾਰ ਬੰਦੇ ਸਾਡੇ ਆਉਂਦੇ ਹੈਗੇ ਇਹਨਾਂ ਨਾਲ ਗੱਲਬਾਤ ਕਰਨ ਤਾਂ ਉਹਨਾਂ ਦੀ ਇਹ ਘੂਰ ਕੱਪ ਵੀ ਕਰਦੇ ਆ।
ਹੂੰ ਪ੍ਰਧਾਨ ਸਾਹਿਬ, ਇਹ ਤੁਸੀਂ ਜਿੱਦਾਂ ਦੱਸਿਆ ਕਿ ਇੱਦਾਂ ਹਾਲਾਤ ਹੋਏ ਨੇ, ਘੂਰ ਘਾਪ ਵੀ ਕੀਤੀ ਹੈ, ਮਾਰ ਝਗੜਾ ਵੀ, ਇਹਨਾਂ ਨੇ ਤੁਸੀਂ ਪਹਿਲਾਂ ਕੋਈ ਲਿਖਿਤ ਸ਼ਿਕਾਇਤ ਦਿੱਤੀ ਇਹਨਾਂ ਦੇ ਖਿਲਾਫ ਕੋਈ ਥਾਣੇ ਦੇ ਵਿੱਚ?
ਬਿਲਕੁਲ ਜੀ, ਕੋਈ ਲਿਖਤੀ ਸ਼ਿਕਾਇਤ ਨਹੀਂ ਹਜੇ ਤੱਕ ਦਿੱਤੀ। ਅਸੀਂ ਲਿਖਤੀ ਸ਼ਿਕਾਇਤ ਤਾਂ ਤਾਂ ਦਈਏ ਜੇ ਸਾਡੇ ਨਾਲ ਕਰਾਰਨਾਮਾ ਨਾ ਕੀਤਾ ਹੋਵੇ।
ਅੱਛਾ ਜੀ।
ਜਦੋਂ ਸਾਡੇ ਨਾਲ ਕਰਾਰਨਾਮਾ ਕਰੀ ਬੈਠੇ ਆ, ਫਿਰ ਲਿਖਤੀ ਤੇ ਸ਼ਿਕਾਇਤ ਦੇਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ।
ਇੱਕ- ਇਕਰਾਰਨਾਮਾ ਕਰਕੇ ਬਾਅਦ ਦੇ ਵਿੱਚ ਆਪਣੀ ਫੇਰ ਮੁੱਕਰ।
ਬਾਅਦ 'ਚ ਫਿਰ ਮੁੱਕਰ ਗਏ, ਕਹਿੰਦੇ ਸਾਡੇ ਕੋਲ ਕੋਈ ਪੈਸਾ ਨਹੀਂ, ਅਸੀਂ ਤਾਂ ਦੇਣਾ ਹੀ ਨਹੀਂ ਤੁਹਾਡਾ ਕੁਝ।
ਅੱਛਾ ਜੀ।
ਬਿਲਕੁਲ।
ਤੇ ਜਿਹੜਾ ਪਰਿਵਾਰ ਸੀਗਾ, ਉਹਨਾਂ ਨੇ ਕੋਈ ਇਹਨਾਂ ਦੀ ਐਡ ਦੇਖੀ ਸੀ, ਵਿਗਿਆਪਨ ਦੇਖਿਆ ਸੀ, ਕਿਸੇ ਜਾਣਕਾਰ ਦੇ ਥਰੂ ਆਏ ਸੀ?
ਤੇ ਕੋਈ ਜਾਣਕਾਰ ਤਾਂ ਥਰੂ ਆਮ ਆਮ ਜਿਵੇਂ ਇਹਨਾਂ ਦਾ ਕੋਈ ਮਾੜਾ ਮੋਟਾ ਬਰਨਾਲੇ ਅਹ, ਹੁੰਦੇ ਆ ਸੰਪਰਕ ਇਹਨਾਂ ਦੇ ਬਰਨਾਲੇ ਸੀ ਕੋਈ, ਬਰਨਾਲੇ ਜਿਵੇਂ ਮੇਰੀ ਤੇਰੀ ਕੋਈ ਮਿੱਤਰਤਾ ਕਰਕੇ ਵੀ ਯਾਰ ਫਲਾਨਾ ਬੰਦਾ ਵਧੀਆ ਯਾਰ, ਇੱਕ ਦੋ ਵੀਜ਼ੇ ਪਹਿਲਾਂ ਲਵਾਏ ਆ ਇਹਨਾਂ ਨੇ, ਸਹੀ ਲਵਾਏ ਹੋਣਗੇ, ਕੋਈ ਇਹੀ ਜਿਹੀ ਗੱਲ ਨਹੀਂ, ਪਰ ਉਹ ਝਾਂਸੇ 'ਚ ਲੈ ਕੇ ਮਗਰੋਂ ਇਹਨਾਂ ਨੇ ਉਹੀ ਠੱਗੀ ਵਾਲਾ ਕੰਮ।
ਹੂੰ। ਹੂੰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।